हेलो सर, आए तो है नहीं आप। चार पांच बंदे सर, आपने कहा था, आप यहाँ रुकने का फर्ज बनता है कि नहीं? फिर आप तो चले गए, आप तो चले गए, आप तो छोड़ के यहाँ पर सबको। सर, जब आप जब आपको पता था वहाँ सर नहीं आ, आपको पता था वहाँ करंट है तो आपने क्यों कहा? पहली बात, खुद क्यों खुद हाथ लगाया? और भी लोग सर, आप कहाँ हैं? आप तो यहाँ छोड़ के भाग गए। भागे क्यों फिर? रुकते। डर का डर कौन सा था आपकी? डर है ना? क्या डर है? डर क्या है, मुझे ये बताओ आप, डर क्या है? फिर भागे क्यों? फिर भागे क्यों? कब आओगे भाई? तीन घंटे हो गए, चार। कहाँ गए? दिख तो रहे नहीं। स्पीकर मारना।
ਰਿਕਾਰਡਿੰਗ ਕਰ ਲੈਂਦਾ।
हेलो हेलो सर, आए तो है नहीं आप। चार पांच बंदे सर, आपने कहा था, आप यहाँ रुकने का फर्ज बनता है कि नहीं? फिर आप तो चले गए, आप तो चले गए, आप तो छोड़ के यहाँ पर सबको। सर, जब आप जब आपको पता था वहाँ सर नहीं आ, आपको पता था वहाँ करंट है तो आपने क्यों कहा? पहली बात, खुद क्यों खुद हाथ लगाया? ਹੁਣ ਹੱਥ ਮੈਂ ਲਵਾਉਂਗਾ ਆ ਕੇ ਉਹਨੂੰ ਹੀ। ਆ ਜਾ, ਕੋਈ ਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਬਾਰਿਸ਼ਾਂ ਦੇ ਦਿਨ ਚੱਲ ਰਹੇ ਤੇ ਇਸ ਦਰਮਿਆਨ ਬਹੁਤ ਸਾਰੀਆਂ ਘਟਨਾਵਾਂ ਦਿਖਾਈ ਦਿੰਦੀਆਂ। ਇੱਕ ਅਜਿਹੀ ਘਟਨਾ ਹਲਕਾ ਸਨੌਰ ਦੇ ਬਰਗਰ ਕਿੰਗ ਵਿਖੇ ਵੀ ਵਾਪਰੀ ਦੱਸੀ ਜਾ ਰਹੀ ਹੈ ਕਿ ਜਿੱਥੇ ਨੂਰ ਅੰਸ਼ ਨਾਂ ਦਾ ਇੱਕ ਨੌਜਵਾਨ, ਜਿਸ ਦੀ ਕਰੰਟ ਲੱਗਣ ਨਾਲ ਮੌਤ ਹੋਈ ਦੱਸੀ ਜਾਂਦੀ ਹੈ। ਕਿਹਾ ਜਾਂਦਾ ਕਿ ਗਰੀਬ ਪਰਿਵਾਰ ਨਾਲ ਸੰਬੰਧਿਤ ਸੀ ਨੂਰ ਅੰਸ਼ ਤੇ ਇਸ ਤੋਂ ਪਹਿਲਾਂ ਬਰਗਰ ਕਿੰਗ ਜਿਹੜਾ ਬਾਈ ਨੰਬਰ ਫਾਟਕ ਸੀ, ਉੱਥੇ ਉਹ ਕੰਮ ਕਰਦਾ ਰਿਹਾ। ਉਸ ਨੂੰ ਬਾਅਦ ਵਿੱਚ ਸ਼ਿਫਟ ਕਰ ਦਿੱਤਾ ਗਿਆ। ਜਿਹੜੀ ਬ੍ਰਾਂਚ ਸਨੌਰ ਵਿਖੇ ਬਰਗਰ ਕਿੰਗ ਦੀ ਖੁੱਲੀ ਹੈ, ਕਿਹਾ ਜਾਂਦਾ ਕਿ ਜਿਹੜੇ ਉੱਥੇ ਦੇ ਅਧਿਕਾਰੀ ਨੇ, ਸੁਪਰਵਿਜ਼ਨ ਕਰਦੇ ਨੇ, ਉਹਨਾਂ ਵੱਲੋਂ ਨੂਰ ਅੰਸ਼ ਨੂੰ ਇਹ ਗੱਲ ਕਹੀ ਗਈ ਕਿ ਜਿਹੜਾ ਬਾਹਰ ਇਲੈਕਟ੍ਰੋਨਿਕ ਬੋਰਡ ਲੱਗਿਆ ਹੈ, ਉਸ ਨੂੰ ਚੱਕ ਕੇ ਅੰਦਰ ਕਰ ਦਿੱਤਾ ਜਾਵੇ ਕਿ ਬਾਰਿਸ਼ ਪੈ ਰਹੀ ਹੈ। ਜਿਵੇਂ ਹੀ ਨੂਰ ਅੰਸ਼ ਨੇ ਆਪਣੇ ਨਾਲ ਦੇ ਸਾਥੀਆਂ ਦੇ ਨਾਲ ਉਸ ਬੋਰਡ ਨੂੰ ਹੱਥ ਪਾਇਆ ਤਾਂ ਉਸ ਨੂੰ ਅਜਿਹਾ ਕਰੰਟ ਲੱਗਿਆ ਕਿ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਗਿਆ। ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਹੈ ਲਗਾਤਾਰ ਬਰਗਰ ਕਿੰਗ ਦੇ ਉਸ ਅਧਿਕਾਰੀ ਦੇ ਉੱਤੇ ਇਲਜ਼ਾਮ ਲਗਾ ਰਹੇ ਆ ਕਿ ਸਾਡਾ ਜਿਹੜਾ ਬੇਟਾ ਸੀ ਉਹ ਉੱਥੇ ਕੰਮ ਕਰਦਾ ਸੀ, ਪਰੰਤੂ ਉਸ ਤੋਂ ਅਜਿਹੇ ਕੰਮ ਵੀ ਲਏ ਜਾ ਰਹੇ ਸਨ ਜਿਹੜੇ ਸ਼ਾਇਦ ਉਸ ਦੀ ਨੌਕਰੀ ਦੌਰਾਨ ਉਸ ਦੇ ਹਿੱਸੇ ਨਹੀਂ ਆਉਂਦੇ। ਇਸ ਦੇ ਨਾਲ ਇਹ ਵੀ ਦੱਸਿਆ ਜਾਂਦਾ ਕਿ ਜਿੱਥੇ ਨੂਰ ਅੰਸ਼ ਦੀ ਮੌਤ ਹੋ ਗਈ ਹੈ, ਉਸ ਦੇ ਨਾਲ ਦੇ ਇੱਕ ਹੋਰ ਨੌਜਵਾਨ ਦੀ ਹਾਲਤ ਗੰਭੀਰ ਹੈ, ਜੋ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਆਈਸੀਯੂ ਵਿਖੇ ਇਲਾਜ ਅਧੀਨ ਇੱਕ ਹੋਰ ਨੌਜਵਾਨ ਹੈ ਜੋ ਬਚ ਗਿਆ ਹੈ, ਪਰੰਤੂ ਪਰਿਵਾਰਕ ਮੈਂਬਰ ਇਨਸਾਫ ਦੀ ਮੰਗ ਇਸ ਕਰਕੇ ਕਰ ਰਿਹਾ ਕਿ ਉਹਨਾਂ ਦਾ ਉੱਨੀ ਸਾਲਾਂ ਦਾ ਪੁੱਤ ਨੂਰ ਅੰਸ਼ ਇਸ ਫਾਨੀ ਸੰਸਾਰ ਨੂੰ ਅਲਵਿਦਾ ਆ ਗਿਆ ਤੇ ਬਰਗਰ ਕਿੰਗ ਦੇ ਉਸ ਅਧਿਕਾਰੀ ਦੀ ਅਣਗਹਿਲੀ, ਜੋ ਸ਼ਾਇਦ ਨੂਰ ਅੰਸ਼ ਦੇ ਹਿੱਸੇ ਅਜਿਹਾ ਕੰਮ ਨਹੀਂ ਸੀ, ਪਰੰਤੂ ਉਸ ਤੋਂ ਅਜਿਹੇ ਕੰਮ ਜਿਹੜੇ ਸੀ ਲਏ ਜਾ ਰਹੇ ਸੀ। ਕਾਫੀ ਵੱਡਾ ਘਾਟਾ ਉਸ ਪਰਿਵਾਰ ਨੂੰ, ਸਦਮਾ ਦੇਖਣ ਨੂੰ ਮਿਲਿਆ। ਕੁਝ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਪਟਿਆਲਾ ਦੇ ਅ, ਰਜਿੰਦਰਾ ਹਸਪਤਾਲ ਦੇ ਉਸ ਥਾਂ ਦੀਆਂ, ਜਿੱਥੇ ਨੂਰ ਅੰਸ਼ ਦੀ ਲਾਸ਼ ਪੋਸਟਮਾਰਟਮ ਲਈ ਰੱਖੀ ਗਈ ਹੈ। ਜਿਹੜੇ ਪਰਿਵਾਰਕ ਮੈਂਬਰ ਹੈ, ਉਹ ਜਿਹੜੇ ਆ ਕਿਤੇ ਨਾ ਕਿਤੇ ਆਪਣੀ ਗੱਲ ਕਹਿੰਦੇ ਨਜ਼ਰ ਆ ਰਿਹਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਬਰਗਰ ਕਿੰਗ ਦੇ ਉਸ ਅਧਿਕਾਰੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਫਿਲਹਾਲ ਉਹ ਅਧਿਕਾਰੀ ਰੂਪੋਸ਼ ਹੋਇਆ ਦੱਸਿਆ ਜਾ ਰਿਹਾ ਤੇ ਪੂਰੇ ਦਾ ਪੂਰਾ ਮਾਮਲਾ ਡਕਾਲਾ ਚੌਂਕੀ ਤੋਂ ਹੁੰਦਾ ਹੋਇਆ ਥਾਣਾ ਪਸਿਆਣਾ ਵਿਖੇ ਪਹੁੰਚੇਗਾ। ਉਸ ਤੋਂ ਬਾਅਦ ਵੇਖਦੇ ਹਾਂ ਕਿ ਪਟਿਆਲਾ ਦੀ ਪੁਲਿਸ ਕਿਸ ਪੱਖ ਤੋਂ ਕਿਸ ਧਿਰ ਦੀ ਪ੍ਰਤੀ ਕਾਰਵਾਈ ਕਰਦੀ ਨਜ਼ਰ ਆਉਂਦੀ ਹੈ।
ਗੋਰੇ, ਨੂਰ ਕੋਲ ਜਾ ਤੂੰ, ਨੂਰ ਕੱਲਾ। ਗੋਰੇ।
ਸਰ, ਮੇਰਾ ਨਾਮ ਤਰਨਪ੍ਰੀਤ ਸਿੰਘ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਬਾਰਨ ਦੇ।
ਕੀ ਹਾਦਸਾ ਵਾਪਰਿਆ ਜਦੋਂ ਤੁਸੀਂ ਰਜਿੰਦਰਾ ਆਏ ਹੋ?
ਸਰ, ਮੇਰਾ ਬ੍ਰਦਰ ਹੈ ਜਿਹੜੀ ਉਹਦੀ ਡੈਥ ਹੋਈ ਹੈ ਤੇ ਇਹ ਜਿਹੜਾ ਸੰਗਰੂਰ ਨਵਾਂ ਖੁੱਲਿਆ ਗੋਲਡਸਟ ਕੋਲ ਬਰਗਰ ਕਿੰਗ, ਉੱਥੇ ਮੇਰੇ ਬ੍ਰਦਰ ਦੀ ਡੈਥ ਹੋਈ ਹੈ ਉਹਨਾਂ ਦੇ।
ਕਿਵੇਂ ਡੈਥ ਕਿਵੇਂ ਹੋਈ ਹੈ? ਕੀ ਕਾਰਨ?
ਕਿਵੇਂ ਸਰ, ਇਹਦੀ ਡਿਊਟੀ ਹੁੰਦੀ ਹੈ ਨੌਂ ਦੋ ਵਜੇ ਤੱਕ, ਰਾਤ ਚਾਰ ਤੋਂ ਲੈ ਕੇ ਦੋ ਵਜੇ ਤੱਕ। ਜਿਹੜਾ ਇਹਨਾਂ ਦੀ ਕੰਪਨੀ ਦਾ ਆਰਜੀਐਮ ਹੈ, ਆਰਜੀਐਮ ਇਹਨਾਂ ਰਾਤੀ ਉੱਥੇ ਹੀ ਰਹਿੰਦੇ ਨੇ ਕਿ ਖੋਬਾਜੀ ਨਾ ਹੋ ਜੇ। ਆਰਜੀਐਮ ਨੇ ਇਹਨਾਂ ਨੂੰ ਸਵੇਰੇ ਕਿਹਾ ਸਾਢੇ ਛੇ ਸੱਤ ਵਜੇ ਕਿ ਤੁਸੀਂ ਨਾ, ਜਿਹੜੀ ਇਹਨਾਂ ਦੀ ਲਾਈਨ ਹੁੰਦੀ ਹੈ ਉੱਥੇ ਮੇਨ, ਕਿ ਉਹਦੀ ਪਲੇਟਾਂ ਨਾ ਸਾਈਡ ਤੇ ਕਰਨੀਆਂ ਸੀ। ਇਹਨਾਂ ਦੇ ਤਿੰਨ ਤਿੰਨਾਂ ਨੇ ਜਿਹੜਾ ਨੂੰ ਲੱਗਿਆ, ਉਹਨਾਂ ਨੇ ਇੱਕ ਪਾਸੋਂ ਚੱਕਿਆ, ਦੂਜਿਆਂ ਤੋਂ ਸੈੱਟ ਨਹੀਂ ਚੱਕਿਆ, ਉਹ ਟੇਢੀ ਹੋਈ ਤੇ ਇਹਨਾਂ ਨੂੰ ਕਰੰਟ ਲੱਗ ਗਿਆ, ਉੱਥੇ ਹੀ ਡੈਥ।
ਆਰਜੀਐਮ ਦਾ ਕੀ ਨਾਮ ਹੈ?
ਆਰਜੀਐਮ ਦਾ ਨਾਮ ਨਹੀਂ ਪਤਾ ਸਰ।
ਕਿੰਨੇ ਸਾਲ ਤੋਂ ਉੱਥੇ ਜੌਬ ਕਰ ਰਿਹਾ ਸੀ?
ਸਰ, ਇਹ ਹੁਣੀ ਲੱਗਿਆ ਹਜੇ ਮਹੀਨੇ ਪਹਿਲੇ।
ਕਿੰਨੀ ਪੜਿਆ ਲਿਖਿਆ?
ਇਹ ਲੱਗਿਆ ਸੀ ਪਹਿਲੇ ਬਾਈ ਨੰਬਰ ਫਾਟਕ ਜਿਹੜਾ ਬਰਗਰ ਕਿੰਗ ਹੈ, ਤੇ ਉਹਨਾਂ ਨੇ ਇਹਨੂੰ ਅੱਗੇ ਰੈਫਰ ਕੀਤਾ ਉੱਥੇ। ਪਹਿਲੇ ਦੀ ਟ੍ਰੇਨਿੰਗ ਉਰੇ ਹੋਈ, ਰੈਫਰ ਇਹਨਾਂ ਨੇ ਆਪਣੇ ਉਸ ਤੇ ਕੀਤਾ।
ਤੇ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਸਰ, ਨਾ ਹੀ ਮਿਲੇ ਸਰ ਉਹਨਾਂ ਨੂੰ। ਜਿਹੜੇ ਆਰਜੀਐਮ ਹੈ, ਹੁਣ ਕਹਿੰਦੇ ਨੇ ਕਿ ਉਹ ਬਰਗਰ ਕਿੰਗ ਉਹ ਬੰਦ ਕਰਕੇ ਸਾਰੇ ਚਲੇ ਗਏ ਨੇ ਕਿਤੇ।
ਨਹੀਂ, ਕੀ ਐਕਸਟਰਾ ਕੰਮ ਕਰਦਾ ਸੀ ਜਾਂ ਉੱਦਾਂ ਆਂਦਾ ਸੀ, ਘਰ ਆਂਦਾ ਸੀ?
ਐਕਸਟਰਾ ਘਰ ਘਰ ਸ਼ਿਫਟ ਇਹਦੀ ਸੀਗੀ ਤਿੰਨ ਤਿੰਨ
ਇਹ ਕਿੰਨੇ ਸ਼ਿਫਟਿੰਗ ਕਿੰਨੇ ਸੀ?
ਗਿਆਰਾਂ ਵਜੇ ਤੱਕ ਕੰਮ ਕਰਦੇ, ਦੋ ਵਜੇ ਤੱਕ।
ਤਿੰਨ ਵਜੇ ਜਾਂਦਾ ਸੀ ਤੇ ਰਾਤੀ ਇੱਕ ਵਜੇ ਤੱਕ ਸ਼ਿਫਟ ਸੀ। ਇਹ ਆਂਦਾ ਸਵੇਰੇ ਅੱਠ ਵਜੇ ਸੀ ਉੱਥੋਂ, ਨੌ ਵਜੇ।
ਰਾਤੀ ਉੱਥੇ ਹੀ ਸੌਂਦਾ ਸੀ?
ਰਾਤੀ ਉੱਥੇ ਹੀ ਸੌਂਦਾ ਸੀ।
ਓਵਰ ਟਾਈਮ ਵੀ ਕਰਾਉਂਦੇ ਸੀ ਇਸ ਤੋਂ?
ਪਤਾ ਨਹੀਂ ਸਰ, ਉਹ ਉਹਨਾਂ ਨੂੰ ਪਤਾ ਸੀ। ਵੈਸੇ ਕੰਮ ਤਾਂ ਕਰਾਉਂਦੇ ਸੀ ਉਹਨਾਂ ਤੋਂ, ਦੋ ਢਾਈ ਵਜੇ ਤੱਕ ਤਾਂ ਸਫਾਈਆਂ ਕਰਾਉਂਦੇ ਸੀ।
ਸਫਾਈਆਂ ਸਫੂਈਆਂ ਕਰਾਉਂਦੇ ਸੀ।
ਨਹੀਂ, ਉੱਥੇ ਕੀ ਕੰਮ ਕਰਦੇ ਸੀ ਇਹ?
ਉੱਥੇ ਬਰਗਰ ਬਣਾਉਣੇ, ਜਿਵੇਂ ਬਰਗਰ ਬੁਰਗਰ ਬਣਾ, ਇਹ ਕੁੱਕ ਦਾ ਕੰਮ ਕਰਦੇ ਸੀ, ਕੁਕਿੰਗ ਦਾ।
ਤੇ ਪਲੇਟਾਂ ਚਕਾਉਂਦੇ ਸੀ ਇਹਦੇ ਤੋਂ ਏਸੀ ਵਾਲੀਆਂ?
ਤੇ ਏਸੀ ਵਾਲੀਆਂ ਨਹੀਂ ਸੀ, ਉਹਨਾਂ ਦੀ ਲਾਈਨ, ਮੇਨ ਲਾਈਨ ਦੀ ਪਲੇਟਾਂ ਸੀਗੀਆਂ ਜਿਹੜੀ ਇਹ ਸਾਈਡ ਤੇ ਕਰ ਰਹੇ ਸੀ।
ਅੱਛਾ, ਉਹ ਚਕਾਉਂਦੇ ਸੀ ਇਹਨਾਂ ਤੋਂ।
ਉਹ ਚੁਕਾਈਆਂ ਨੇ ਇਹਨਾਂ ਨੇ ਅੱਜ।
ਤੇ ਪਹਿਲਾਂ
ਡੈਥ ਇਹਨਾਂ ਨੇ ਦੱਸੀ ਨਹੀਂ ਕਿੰਨੇ ਵਜੇ ਹੋਈ ਹੈ। ਸਾਨੂੰ ਤਾਂ ਸਾਡੇ ਹੱਥ ਇਤਲਾਹ ਮਿਲੀ ਹੈ ਕਿ ਤੁਹਾਡਾ ਮੁੰਡਾ ਰਜਿੰਦਰ ਹੈ।
ਤੁਸੀਂ ਸਿੱਧਾ ਮੋਚਰੀ ਆਏ ਸੀ ਕਿ ਐਮਰਜੈਂਸੀ?
ਐਕਸ ਇਹਨਾਂ ਨੇ ਸਾਨੂੰ ਕਿਹਾ ਕਿ ਐਕਸੀਡੈਂਟ ਹੋਇਆ, ਕਿ ਐਕਸੀਡੈਂਟ ਹੋਇਆ ਜਾਂਦੇ ਦਾ।
ਕਿਹਦਾ ਫੋਨ ਕਿਹਦਾ ਆਇਆ ਸੀ ਤੁਹਾਨੂੰ?
ਫੋਨ ਕਿਹਦਾ ਆਇਆ ਸੀ ਜੀ? ਨੰਬਰ ਹੈਗਾ ਫੋਨ 'ਚ। ਉਹ ਨਾਲ ਜਿਹੜੇ ਮੁੰਡੇ ਨਾ, ਜਿਹੜੇ ਨਾਲ ਮੁੰਡੇ ਸੀ ਉਹਨਾਂ ਦੇ।
ਉਹ ਬਰਗਰ ਕਿੰਗ ਤੋਂ ਹੀ ਆਏ ਸੀ? ਕਿੰਨੇ ਲੋਕ ਜ਼ਖਮੀ ਹੋਏ ਆ ਇਹਦੇ 'ਚ?
ਇਸ 'ਚ ਦੋ ਦੋ ਤਿੰਨ ਜਾਣੇ ਹੋਏ ਨੇ ਜੀ। ਇੱਕ ਦਾ ਬਚਾਅ ਹੋਇਆ, ਇੱਕ ਉੱਥੇ ਐਡਮਿਟ ਹੋਇਆ ਹੋਇਆ।